ਮਾਜ ਮਹੱਲਾ ਤੀਜਾ ਮੇਰਾ ਪ੍ਰਭ ਨਿਰਮਲ ਅਗਮ ਅਪਾਰਾ ਬਿਨ ਤਕੜੀ ਤੋਂ ਲੈ ਸੰਸਾਰਾ ਗੁਰਮੁਖ ਹੋਐ ਸੋਈ ਪੂਜੈ ਗੁਣ ਕਹੈ ਗੁਣੀ ਸਮਾਵਣਿਆ ਹਉ ਵਾਰੀ ਜੀਉ ਵਾਰੀ ਹਰ ਕਾ ਨਾਮ ਮਨ ਵਸਾਵਣਿਆ ਜੋ ਸੱਚ ਲਾਗੇ ਸਿਆਨ ਦਿਨ ਜਾਗੀ ਦਰ ਸਚੈ ਸੋ ਬਾਪਾ ਪਾਵਣਿਆ ਰਹਾਉ ਆਪ ਸੁਣੈ ਤੈ ਆਪੇ ਵੇਖੈ ਜਿਸ ਨੂੰ ਨਦਰ ਕਰੇ ਸੋਈ ਜਨ ਲਿਖੈ ਆਪੇ ਲਾਏ ਲਏ ਸੋ ਲਾਗੈ ਗੁਰਮਖ ਸੱਚ ਕਮਾਵਣਿਆ ਜਿਸ ਆਪ ਭੁਲਾਏ ਸੋ ਕਿਥੈ ਹੱਥ ਪਾਈ ਪੂਰਬ ਲਿਖਿਆ ਸੋ ਮੀਟਣਾ ਨਾ ਜਾਈ ਜਿਨ ਸਤਗੁਰ ਮਿਲਿਆ ਸੇ ਵਡ ਭਾਗੀ ਪੂਰੈ ਕਰਮ ਮਲਾਵਣਿਆ ਤੇ ਜੜਾ ਤਾਨ ਅਨੰਦ ਦਿਨ ਸੁਤੀ ਕੰਤਵ ਸਾਰੀ ਅਵਗਣ ਮੁਤੀ ਅੰਨ ਦਿਨ ਸਦਾ ਪਿਰਹਿ ਬਿਲ ਲਾਂਦੀ ਬਿਨ ਪਿਰ ਨੀਂਦ ਨਾ ਪਾਵਣੀਆ ਪੀੜਐ ਸੁਖ ਦਾਤਾ ਜਾਤਾ ਹਉ ਮੈਂ ਮਾਰ ਗੁਰ ਸ਼ਬਦ ਪਛਾਤਾ ਸੇਜ ਸੁਹਾਵੀ ਸਦਾ ਪਿਰ 라ਵੀ ਸੱਚ ਸ਼ਿੰਗਾਰ ਬਣਾਵਣੀਆ ਲੱਖ ਚੌਰਾਸੀ ਜੀ ਉਪਾਈ ਜਿਸਨੋ ਨਦਰ ਕਰੇ ਤਿਸ ਗੁਰੂ ਮਲਾਈ ਕਿਲੇ ਬਿਖਕਾਟ ਸਦਾ ਜਨ ਨਿਰਮਲ ਦਰ ਸਚੈ ਨਾਮ ਸੁਹਾਵਣੀਆ ਲੇਖਾ ਮੰਗੈ ਤਾਂ ਕਿਨ ਦੀਐ ਸੁਖ ਨਾਹੀ ਫੁਨਦੂ ਐਤੀਐ ਆਪੇ ਬਖਸ਼ ਲਏ ਪ੍ਰਭ ਸਾਚਾ ਆਪੇ ਬਖਸ਼ ਮਲਾਵਣੀਆ ਆਪ ਕਰੇ ਤੈ ਆਪ ਕਰਾਈ ਪੂਰੇ ਗੁਰ ਕੈ ਸ਼ਬਦ ਮਲਾਈ ਨਾਨਕ ਨਾਮ ਮਿਲੈ ਵਡਿਆਈ ਆਪੇ ਮੇਲ ਮਲਾਵਣਿਆ ਮਾਜ ਮਹੱਲਾ ਤੀਜਾ ਇਕੋ ਆਪ ਫਿਰੈ ਪਰਿਛੰਨਾ ਗੁਰਮੁਖ ਵੇਖਾ ਤਾ ਇਹੋ ਮਨ ਭਿੰਨਾ ਤ੍ਰਿਸ਼ਨਾ ਤਜ ਸਹਜ ਸੁਖ ਪਾਇਆ ਇਕੋ ਮਨ ਵਸਾਵਣਿਆ ਹਉ ਵਾਰੀ ਜੀਉ ਵਾਰੀ ਇਕ ਅਸਿਉ ਚਿਤ ਲਾਵਣਿਆ ਗੁਰਮਤੀ ਮਨ ਇਕਤ ਘਰ ਆਇਆ ਸੱਚਾ ਰੰਗ ਰੰਗਾਵਣਿਆ ਰਹਾਉ ਇਹੋ ਜਗ ਭੂਲਾ ਤੈ ਆਪ ਭੁਲਾਇਆ ਇੱਕ ਵਸਾਰ ਦੂਜੈ ਲੋਭਾਇਆ ਅੰਨ ਦਿਨ ਸਦਾ ਪਿਰੈ ਭ੍ਰਮ ਭੂਲਾ ਬਿਨ ਨਾਮੈ ਦੁਖ ਪਾਵਣਿਆ ਜੋ ਰੰਗ ਰਾਤੇ ਕਰਮ ਵਧਾਤੀ ਗੁਰ ਸੇਵਾਤੇ ਜੁਗ ਚਾਰੇ ਜਾਤੀ ਜਿਸਨੂੰ ਆਪ ਦੇ ਵੜਿਆਈ ਹਰ ਕੈ ਨਾਮ ਸਮਾਵਣਿਆ ਮਾਇਆ 모ਹੀ ਹਰ ਚੇਤੇ ਨਾਈ ਜੰਪੁਰ ਬੱਦਾ ਦੁੱਖ ਸਹਾਈ ਅੰਨਾ ਬੋਲਾ ਕਿਸ ਨਦਰ ਨਾ ਆਵੇ ਮਨ ਮੁਖ ਪਾਪ ਪਚਾਵਣਿਆ ਇਕ ਰੰਗ ਰਾਤੇ ਜੋ ਤੁਦ ਆਪ ਨਿਵਲਾਈ ਭਾਏ ਭਗਤ ਤੇਰੇ ਮਨ ਪਾਏ ਸਤਗੁਰ ਸੇਵਨ ਸਦਾ ਸੁਖ ਦਾਤਾ ਸਭ ਇੱਛਾ ਆਪ ਪੁਜਾਵਣਿਆ ਹਰ ਜੀਉ ਤੇਰੀ ਸਦਾ ਸਰਨਾਈ ਆਪੇ ਬਖਸ਼ੇ ਦੇਵੜਾਈ ਜਮ ਕਾਲ ਤਿਸ ਨੇੜ ਨ ਆਵੇ ਜੋ ਹਰ ਹਰ ਨਾਮ ਤੇ ਆਵਣਿਆ ਅਣ ਦਿਨ ਰਾਤੇ ਜੋ ਹਰ ਭਾਈ ਮੇਰਿਆ ਪ੍ਰਭ ਮੀਲੇ ਮੇਲ ਮਲਾਈ ਸਦਾ ਸਦਾ ਸੱਚੇ ਤੇਰੀ ਸਰਨਾਈ ਤੂੰ ਆਪੇ ਸੱਚ ਬੁਝਾਵਣਿਆ ਜਿਨ ਸੱਚ ਜਾਤਾ ਸੇ ਸੱਚ ਸਮਾਣੀ ਹਰ ਗੁਣ ਗਾਵਹਿ ਸੱਚ ਬਖਾਣੀ ਨਾਨਕ ਨਾਮ ਰਤੇ ਬੈਰਾਗੀ ਨਿਜ ਕਰ ਤਾੜੀ ਲਾਵਣਿਆ ਮਾਜ ਮਹੱਲਾ ਤੀਜਾ ਸ਼ਬਦ ਮਰੈ ਸੋ ਮੋ ਆ ਜਾਪੈ ਕਾ ਨਾ ਚਾਪੈ ਦੁੱਖ ਨਾ ਸੰਤਾਪੈ ਜੋਤੀ ਵਿੱਚ ਮਿਲ ਜੋਤ ਸਮਾਣੀ ਸੁਣ ਮਨ ਸੱਚ ਸਮਾਵਣਿਆ ਹਉ ਵਾਰੀ ਜੀਉ ਵਾਰੀ ਹਰ ਕਹਿ ਨਾਏ ਸੋਭਾ ਪਾਵਣਿਆ ਸਤਗੁਰ ਸੇਵ ਸੱਚ ਚੇਤ ਲਾਇਆ ਗੁਰਮਤੀ ਸਹਜ ਸੁਮਾਵਣਿਆ ਰਹਾਉ ਕਾਇਆ ਕੱਚੀ ਕੱਚਾ ਚੀਰ ਹੰਡਾਈ ਦੂਜੈ ਲਾਗੀ ਮਹਿਲ ਨਾ ਪਾਈ ਅਨ ਦਿਨ ਜਲਦੀ ਫਿਰੈ ਦਿਨ ਰਾਤੀ ਬਿਨ ਪਿਰ ਬਹੁ ਦੁੱਖ ਪਾਵਣਿਆ ਦੇਹੀ ਜਾਤ ਨਾ ਆਗੇ ਜਾਈ ਜਿੱਥੈ ਲਿਖਾ ਮੰਗੀਐ ਤਿੱਥੈ ਛੁੱਟੈ ਸੱਚ ਕਮਾਈ ਸਤਿਗੁਰ ਸੇਵਨ ਸੇ ਤਨ ਮੰਦੀ ਹਥੈ ਓਥੈ ਨਾਮ ਸਮਾਵਣੀਆ ਭੈ ਭਾਈ ਸ਼ਿੰਗਾਰ ਬਣਾਈ ਗੁਰ ਪ੍ਰਸਾਦੀ ਮਹਿਲ ਘਰ ਪਾਈ ਅਣ ਦਿਨ ਸਦਾ ਰਵੈ ਦਿਨ ਰਾਤੀ ਮਜੀਠੈ ਰੰਗ ਬਣਾਵਣੀਆ ਸਭਨਾ ਪਿਰ ਵਸੈ ਸਦਾ ਨਾਲੀ ਗੁਰ ਪ੍ਰਸਾਦੀ ਕੋ ਨਦਰ ਨਿਹਾਲੀ ਮੇਰਾ ਪ੍ਰਭ ਅਤ ਉੱਚਾ ਉੱਚਾ ਕਰ ਕਿਰਪਾ ਆਪ ਮਨਾਵਣਿਆ ਮਾਇਆ 모ਹੇ ਇਹੋ ਜਗ ਸੁਕਤਾ ਨਾਮ ਵਿਸਾਰ ਅੰਤ ਬਗੁੱਤਾ ਜਿਸਤੇ ਸੁਕਤਾ ਸੋ ਜਾਗਾਏ ਗੁਰਮਤ ਸੋ ਜੀ ਪਾਵਣਿਆ ਅਪਿਓ ਪੀਐ ਸੋ ਪਰਮ ਗਵਾਈ ਗੁਰ ਪ੍ਰਸਾਦ ਮੁਕਤ ਗਤ ਪਾਈ ਭਗਤੀ ਰਤਾ ਸਦਾ ਬੈਰਾਗੀ ਆਪ ਮਾਰ ਮਲਾਵਣਿਆ ਆਪ ਉਪਾਏ ਤੰਦੈ ਲਾਈ ਲੱਖ ਚੌਰਾਸੀ ਰਿਜਕ ਆਪ ਅਪੜਾਈ ਨਾਨਕ ਨਾਮ ਧਿਆਏ ਸੱਚ ਰਾਤੀ ਜੋ ਤਿਸ ਭਾਵੇ ਸੋ ਕਾਰ ਕਰਾਵਣੀਆ ਮਾਜ ਮਹੱਲਾ ਤੀਜਾ ਅੰਦਰ ਹੀਰਾ ਲਾਲ ਬਣਾਇਆ ਗੁਰ ਕੈ ਸ਼ਬਦ ਪਰਖ ਪਰਖਾਇਆ ਜਿਨ ਸੱਚ ਪੱਲੈ ਸੱਚ ਬਖਾਨ ਹੈ ਸੱਚ ਕਸਵਟੀ ਲਾਵਣਿਆ ਹਉ ਵਾਰੀ ਜੀਉ ਵਾਰੀ ਗੁਰ ਕੀ ਬਾਣੀ ਮਨ ਵਸਾਵਣਿਆ ਅੰਜਨ ਮਾਹੀ ਨਿਰੰਜਨ ਪਾਇਆ ਜੋਤੀ ਜੋਤ ਮਲਾਵਣਿਆ ਰਹਾਉ ਇਸ ਕਾਇਆ ਅੰਦਰ ਬਹੁਤ पसारा ਨਾਮ ਨਿਰੰਜਨ ਆਤ ਅਗਮ ਅਪਾਰਾ ਗੁਰਮੁਖ ਹੋਐ ਸੋਈ ਪਾਈ ਆਪੇ ਬਖਸ਼ ਮਲਾਵਣਿਆ ਮੇਰਾ ਠਾਕੁਰ ਸੱਚ ਦਰੜਾਈ ਗੁਰ ਪ੍ਰਸਾਦੀ ਸੱਚ ਚਿੱਤ ਲਾਈ ਸੱਚੋ ਸੱਚ ਵਰਤੈ ਸਬਨੀ ਥਾਈ ਸੱਚੇ ਸੱਚ ਸੁਮਾਵਣਿਆ ਵੇ ਪ੍ਰਵਾਹ ਸੱਚ ਮੇਰਾ ਪਿਆਰਾ ਕਿਲੇ ਵਿਖ ਅਵਗਣ ਕਾਟਣ ਹਾਰਾ ਪ੍ਰੇਮ ਪ੍ਰੀਤ ਸਦਾ ਧਿਆਈਐ ਭੈ ਭਾਏ ਭਗਤ ਦ੍ਰਿੜਾਵਣਿਆ ਤੇਰੀ ਭਗਤ ਸੱਚੀ ਜੇ ਸੱਚੇ ਭਾਵੇ ਆਪੇ ਦੇ ਨ ਪਛੂਤਾਵੇ ਸਭਨਾ ਜੀਆ ਕਾ ਏਕੋ ਦਾਤਾ ਸ਼ਬਦੇ ਮਾਰ ਜੀਵਾ ਵਣਿਆ ਹਰ ਤੁਧ ਬਾਝੁ ਮੈਂ ਕੋਈ ਨਾਹੀ ਹਰ ਤੁਧੈ ਸੇਵੀ ਤੈ ਤੁਧ ਸਲਾਹੀ ਆਪੇ ਮੇਲ ਲੈ ਹੋ ਪ੍ਰਭ ਸਾਚੀ ਪੂਰੇ ਕਰਮ ਤੂੰ ਪਾਵਣਿਆ ਮੈਂ ਹੋਰ ਨ ਕੋਈ ਤੁਧੈ ਜਿਹਾ ਤੇਰੀ ਨਦਰਿ ਸੀ ਜਸ ਦੇਹਾ ਅਨ ਦਿਨ ਸਾਰ ਸੰਭਾਲ ਹਰ ਰੱਖੈ ਗੁਰਮੁਖ ਸਹਿਜ ਸਮਾਵਣਿਆ ਤੁਧ ਜੀਵਡ ਮੈਂ ਹੋਰ ਨਾ ਕੋਈ ਤੁਧ ਆਪੇ ਸਿਰ ਜੀ ਆਪੇ ਗੋਈ ਤੂੰ ਆਪੇ ਹੀ ਕੜ ਭੰਨ ਸਵਾਰਹਿ ਨਾਨਕ ਨਾਮ ਸੁਹਾਵਣਿਆ ਮਾਜ ਮਹੱਲਾ ਤੀਜਾ ਸਭ ਘਟਿਆ ਪੇ ਭੋਗਣ ਹਾਰਾ ਅਲਖ ਵਰਤੈ ਅਗੰਮ ਅਪਾਰਾ ਗੁਰ ਕਾ ਸ਼ਬਦ ਮੇਰਾ ਹਰ ਪ੍ਰਭ ਧਿਆਈਐ ਸਹਜੇ ਸੱਚ ਸਮਾਵਣੀਆ ਹਉ ਵਾਰੀ ਜੀਉ ਵਾਰੀ ਗੁਰ ਸ਼ਬਦ ਮਨ ਵਸਾਵਣੀਆ ਸ਼ਬਦ ਸੂਜੈ ਤਾਂ ਮਨ ਸਿਉ ਲੂਜੈ ਮਨ ਸਾਬਾਰਿ ਸਮਾਵਣੀਆ ਰਹਾਉ ਪੰਜ ਦੂਤ ਮੋਹ ਹੈ ਸੰਸਾਰਾ ਮਨ ਮੁਖ ਅੰਦੇ ਸੁੱਧ ਨਾ ਸਾਰਾ ਗੁਰਮੁਖ ਹੋਵੈ ਸੋ ਆਪਣਾ ਘਰ ਰਾਖੈ ਪੰਜ ਦੂਤ ਸ਼ਬਦ ਪਚਾਵਣਿਆ ਇੱਕ ਗੁਰਮੁਖ ਸਦਾ ਸੱਚੈ ਰੰਗ ਰਾਤੀ ਸਹਿਜੀ ਪ੍ਰਭ ਸਿਵਹਿ ਅਨ ਦਿਨ ਮਾਤੀ ਮਿਲ ਪ੍ਰੀਤਮ ਸੱਚੇ ਗੁਣ ਗਾਵਹਿ ਹਰ ਦਰ ਸੋਭਾ ਪਾਵਣਿਆ ਏਕਮ ਏਕੈ ਆਪ ਉਪਾਇਆ ਦੁਬਦਾ ਦੂਜਾ ਤਰੇ ਬਿਦਮਾਇਆ ਚੌਥੀ ਪੌੜੀ ਗੁਰਮੁਖੀ ਉੱਚੀ ਸਚੋ ਸੱਚ ਕਮਾਵਣਿਆ ਸਭ ਹੈ ਸੱਚਾ ਜੇ ਸੱਚੇ ਭਾਵੈ ਜਿਨ ਸੱਚ ਜਾਤਾ ਸੋ ਸਹਜ ਸਮਾਵੈ ਗੁਰਮੁਖ ਕਰਣੀ ਸੱਚੇ ਸੇਵੈ ਸੱਚੇ ਜਾਏ ਸਮਾਵਣਿਆ ਸੱਚੇ ਬਾਝੋਂ ਕੋ ਅਵਰ ਨ ਦੂਆ ਦੂਜੈ ਲਾਗ ਜਗ ਖਪ-ਖਪ ਮੂਆ ਗੁਰਮੁਖ ਹੋਵੈ ਸੋ ਏਕੋ ਜਾਣੈ ਏਕੋ ਸੇਵ ਸੁਖ ਪਾਵਣਿਆ ਜੀ ਜੰਤ ਸਭ ਸਰਨ ਤੁਮਾਰੀ ਆਪੇ ਧਰ ਦੇ ਕਹਿ ਕੱਚੀ ਪੱਕੀ ਸਾਰੀ ਹਰਨ ਦੇ ਨੇ ਆਪੇ ਕਾਰ ਕਰਾਈ ਆਪੇ ਮੇਲ ਮਲਾਵਣਿਆ ਤੂੰ ਆਪੇ ਮੇਲਹਿ ਵੇਖਹਿ ਹਧੂਰ ਸਭ ਮਹਿ ਆਪ ਰਹਿਆ ਪਰਪੂਰ ਨਾਨਕ ਆਪੇ ਆਪ ਵਰਤੈ ਗੁਰਮੁਖ ਸੋਜੀ ਪਾਵਣਿਆ ਮਾਜ ਮਹੱਲਾ ਤੀਜਾ ਅੰਮ੍ਰਿਤ ਬਾਣੀ ਗੁਰ ਕੀ ਮੀਠੀ ਗੁਰਮੁਖ ਵਿਰਲਾ ਕਿਨੈ ਚਖ ਡੀਠੀ ਅੰਤਰ ਪ੍ਰਗਾਸ ਮਹਾਰਸ ਪੀਵੈ ਦਰ ਸਚੈ ਸ਼ਬਦ ਉਜਾਵਣਿਆ ਹਉ ਵਾਰੀ ਜੀਉ ਵਾਰੀ ਗੁਰ ਚਰਨੀ ਚਿਤ ਲਾਵਣਿਆ ਸਤਗੁਰ ਹੈ ਅੰਮ੍ਰਿਤ ਸਰ ਸਾਚਾ ਮਨ ਨਾਵੇ ਮੈਲ ਚ ਕਾਮਣਿਆ ਰਹਾਉ ਤੇਰਾ ਸਚੇ ਕਿਨੈ ਅੰਤ ਨਾ ਪਾਇਆ ਗੁਰ ਪ੍ਰਸਾਦ ਕਿਨੈ ਵਿਰਲੇ ਚਿਤ ਲਾਇਆ ਤੁਧ ਸਲਾਹੇ ਨ ਰਜਾਂ ਕਬਹੂ ਸੱਚੇ ਨਾਵੇਂ ਕੀ ਭੁਖ ਲਾਵਣਿਆ ਏਕੋ ਵੇਖਾ ਅਵਰ ਨਾ ਬੀਆ ਗੁਰ ਪ੍ਰਸਾਦੀ ਅੰਮ੍ਰਿਤ ਪੀਆ ਗੁਰ ਕੈ ਸ਼ਬਦ ਤਿਖਾ ਨਿਵਾਰੀ ਸਹਿਜੇ ਸੂਖ ਸਮਾਵਣਿਆ ਰਤਨ ਪਦਾਰਥ ਪੱਲਰ ਤਿਆਗੈ ਮਨ ਮੁਕੇ ਅੰਦਾ ਦੂਜੈ ਭਾਇ ਲਾਗੈ ਜੋ ਬੀਜੈ ਸੋਈ ਫਲ ਪਾਈ ਸੁਪਨੈ ਸੁਖ ਨਾ ਪਾਵਣਿਆ ਆਪਣੀ ਕਿਰਪਾ ਕਰੇ ਸੋਈ ਜਨ ਪਾਏ ਗੁਰ ਕਾ ਸ਼ਬਦ ਮਨ ਵਸਾਈ ਆਂ ਦਿਨ ਸਦਾ ਰਹੈ ਭੈ ਅੰਦਰ ਭੈ ਮਾਰ ਪਰਮ ਚ ਕਾਵਣਿਆ ਪਰਮ ਚ ਕਾਇਆ ਸਦਾ ਸੁਖ ਪਾਇਆ ਗੁਰ ਪ੍ਰਸਾਦ ਪਰਮ ਪਦ ਪਾਇਆ ਅੰਤਰ ਨਿਰਮਲ ਨਿਰਮਲ ਬਾਣੀ ਹਰ ਗੁਣ ਸਹਿ ਜੀ ਗਾਵਣਿਆ ਸਿਮਰਤ ਸਾਸਤ ਬੇਦ ਵਖਾਣੈ ਪਰ ਮੇ ਭੂਲਾ ਤਤ ਨ ਜਾਣੈ ਬਿਨ ਸਤਗੁਰ ਸੇਵੇ ਸੁਖ ਨ ਪਾਈ ਦੁੱਖੋ ਦੁਖ ਕਮਾਵਣਿਆ ਆਪ ਕਰੇ ਕਿਸ ਆਖੇ ਕੋਈ ਆਖਣ ਜਾਈਏ ਜੇ ਭੂਲਾ ਹੋਈ ਨਾਨਕ ਆਪੇ ਕਰੀ ਕਰਾਏ ਨਾਮੇ ਨਾਮ ਸੁਮਾਵਣਿਆ ਮਾਜ ਮਹੱਲਾ ਤੀਜਾ ਆਪੇ ਰੰਗੇ ਸਹਿਜ ਸੁਭਾਈ ਗੁਰ ਕੈ ਸ਼ਬਦ ਹਰ ਰੰਗ ਚੜਾਈ ਮਨ ਤਨ ਰਤਾ ਰਸਨਾ ਰੰਗ ਚਲੂਲੀ ਭੈ ਭਾਈ ਰੰਗ ਚੜਾਵਣਿਆ ਹਉ ਵਾਰੀ ਜੀਉ ਵਾਰੀ ਨਿਰਪਉ ਮਨ ਵਸਾਵਣਿਆ ਗੁਰ ਕਿਰਪਾ ਤੇ ਹਰ ਨਿਰਪਉ ਧਿਆਇਆ ਬਿਖ ਪਉ ਜਲ ਸ਼ਬਦ ਤਰਾਵਣਿਆ ਰਹਾਉ ਮਨਮੁਖ ਮੁਗਧ ਕਰਹਿ ਚਤੁਰਾਈ ਨਾਤਾ ਧੋਤਾ ਥਾਏ ਨਾ ਪਾਈ ਜਿਹਾ ਆਇਆ ਤੇ ਹਾ ਜਾਸੀ ਕਰ ਅਵਗਣ ਪਛੋਤਾਵਣਿਆ ਮਨਮੁਖ ਅੰਦੇ ਕਿਛੂ ਨਾ ਸੂਜੈ ਮਰਨ ਲਖਾਏ ਆਏ ਨਹੀਂ ਬੂਝੈ ਮਨਮੁਖ ਕਰਮ ਕਰੇ ਨਹੀਂ ਪਾਈ ਬਿਨ ਨਾਮੈ ਜਨਮ ਗਵਾਵਣਿਆ ਸਚ ਕਰਣੀ ਸ਼ਬਦ ਹੈ ਸਾਰ ਪੂਰਾ ਗੁਰ ਪਾਈਐ ਮੋਖ ਦੁਆਰ ਅਨੰਦਿ ਨ ਬਾਣੀ ਸ਼ਬਦ ਸੁਣਾਈ ਸਚ ਰਤੇ ਰੰਗ ਰੰਗਾਵਣਿਆ ਹਰਸਨ ਹਰ ਰਸ ਰਾਤੀ ਰੰਗ ਲਾਈ ਮਨ ਤਨ 모ਹਿਆ ਸਹਜ ਸੁਫਾਈ ਸਹਜੇ ਪ੍ਰੀਤਮ ਪਿਆਰਾ ਪਾਇਆ ਸਹਜੇ ਸਹਜ ਮਲਾਵਣਿਆ ਜਿਸ ਅੰਦਰ ਰੰਗ ਸੋਈ ਗੁਣ ਗਾਵੇ ਗੁਰ ਕਹਿ ਸ਼ਬਦ ਸਹਜੇ ਸੁਖ ਸੁਮਾਵੇ ਹਉ ਬਲੇ ਹਾਰੀ ਸਦਾ ਤਿਨ ਵਿਟੋ ਗੁਰ ਸੇਵਾ ਆ ਚਿਤ ਲਾਵਣੀਆ ਸੱਚਾ ਸਚੋ ਸਚ ਪਤੀਜੈ ਗੁਰ ਪ੍ਰਸਾਦੀ ਅੰਦਰ ਭੀਜੈ ਵੈਸ ਸੁਥਾਨ ਹਰ ਗੁਣ ਗਾਵਹਿ ਆਪੇ ਕਰ ਸਤਿ ਮਨਾਵਣੀਆ ਜਿਸਨੋ ਨਦਰ ਕਰੇ ਸੋ ਪਾਏ ਗੁਰ ਪ੍ਰਸਾਦੀ ਹਉ ਮੈਂ ਜਾਈ ਨਾਨਕ ਨਾਮ ਵਸੈ ਮਨ ਅੰਤਰ ਦਰ ਸੱਚੈ ਸੋ ਬਾਪਾਵਣਿਆ ਮਾਜ ਮਹੱਲਾ ਤੀਜਾ ਸਤਗੁਰ ਸੇਵਿਐ ਵੱਡੀ ਵਡਿਆਈ ਹਰਜੀ ਅਚਿੰਤ ਵਸੈ ਮਨ ਆਈ ਹਰਜੀ ਉਹ ਸਫਲਿਓ ਬਿਰਖੈ ਅੰਮ੍ਰਿਤ ਜਿਨ ਪੀਤਾ ਤਿਸ ਤੇ ਖਾਲਾਵਣਿਆ ਹਉ ਵਾਰੀ ਜੀਉ ਵਾਰੀ ਸੱਚ ਸੰਗਤ ਮੇਨ ਮਲਾਵਣਿਆ ਹਰ ਸਤ ਸੰਗਤ ਆਪੇ ਮੇਲੈ ਗੁਰ ਸ਼ਬਦੀ ਹਰ ਗੁਣ ਗਾਵਣਿਆ ਰਹਾਉ ਸਤਗੁਰ ਸੇਵੀ ਸ਼ਬਦ ਸੁਹਾਇ ਜਿਨ ਹਰ ਕਾ ਨਾਮ ਮਨ ਵਸਾਇ ਹਰ ਨਿਰਮਲ ਹੋ ਮੈਂ ਮੈਲ ਗਵਾਈ ਦਰ ਸੱਚੈ ਸੋ ਬਾਪਾਵਣਿਆ ਬਿਨ ਗੁਰ ਨਾਮ ਨਾ ਪਾਇਆ ਜਾਈ ਸਿੱਧ ਸਾਧਕ ਰਹੇ ਬਿਨ ਲਾਈ ਬਿਨ ਗੁਰ ਸੇਵੇ ਸੁਖ ਨਾ ਹੋਵੀ ਪੂਰੈ ਭਾਗ ਗੁਰ ਪਾਵਣਿਆ ਇਹੋ ਮਨਿਆਰਤੀ ਕੋਈ ਗੁਰਮੁਖ ਵੇਖੈ ਮੋਰਚਾ ਨਾ ਲਾਗੈ ਜਾਂ ਹਉ ਮੈਂ ਸੂਖੈ ਅਨਹਤ ਬਾਣੀ ਨਿਰਮਲ ਸ਼ਬਦ ਵਜਾਈ ਗੁਰ ਸ਼ਬਦੀ ਸੱਚ ਸਮਾਵਣਿਆ ਬਿਨ ਸਤਗੁਰ ਕਿਹੋ ਨਾ ਦੇਖਿਆ ਜਾਈ ਗੁਰ ਕਿਰਪਾ ਕਰ ਆਪ ਦਿੱਤਾ ਦਿਖਾਈ ਆਪੇ ਆਪ ਆਪ ਮਿਲ ਰਹਾ ਸਹਜੀ ਸਹਜ ਸਮਾਵਣਿਆ ਗੁਰਮੁਖ ਹੋਐ ਸੋ ਇਕਸਿ ਸਿਹੁ ਨਿਵਲਾਈ ਦੂਜਾ ਭਰਮ ਗੁਰ ਸ਼ਬਦ ਜਲਾਈ ਕਾਇਆ ਅੰਦਰ ਵਣਜ ਕਰੇ ਵਾਪਾਰਾ ਨਾਮ ਨਿਧਾਨ ਸਚ ਪਾਵਣਿਆ ਗੁਰਮੁਖ ਕਰਣੀ ਹਰ ਕੀ ਰਤ ਸਾਰ ਗੁਰਮੁਖ ਪਾਏ ਮੋਖ ਦੁਆਰ ਆਨੰਦਿਨ ਰੰਗ ਰਤਾ ਗੁਣ ਗਾਵੇ ਅੰਦਰ ਮਹਿਲ ਬੁਲਾਵਣਿਆ ਸਤਗੁਰ ਦਾਤਾ ਮਿਲੈ ਮਿਲਾਇਆ ਪੂਰਾ ਭਾਗ ਮਨ ਸ਼ਬਦ ਵਸਾਇਆ ਨਾਨਕ ਨਾਮ ਮਿਲੈ ਵਡਿਆਈ ਹਰ ਸੱਚੇ ਕੇ ਗੁਣ ਗਾਵਣਿਆ